ਹੈ ਇਹ ਕੰਧ ਹੀ ਜਿਹੜੀ ਤੁਹਾਨੂੰ ਲੱਗ ਰਿਹਾ ਨਾ, ਕੰਧ ਨਹੀਂ, ਇਹ ਕੰਧ ਡਿੱਗੀ ਹੈ, ਗੱਡੀ ਵੱਜ ਗਈ ਆ। ਫੇਰ ਰੌਲਾ ਰੱਪਾ ਪਿਆ, ਪਤਾ ਲੱਗਾ ਵੀ ਜਿਹੜੀ ਗੱਡੀ ਉਹ ਖੰਡ ਦੀ ਚੀਨੀ ਲਈ ਆ ਜਿਹੜੀ ਗੁੜ ਚ ਪੈਣੀ ਹੈ। ਨੂੰ ਕਰੋ ਸਹਿਯੋਗ, ਇਹਨੂੰ ਜਿੰਦੇ ਖੁਲਾਓ। ਜਿਹੜਾ ਵੀ ਬੰਦਾ ਲੌਕ ਲਾ ਕੇ ਗਿਆ ਇੱਥੇ ਭੰਗੜਖਾਨਾ ਹੈ ਕੋਈ?
ਨਹੀਂ ਨਹੀਂ, ਹੋ ਗਿਆ ਜੀ।
ਅਸੀਂ ਉਧਰੋਂ ਰਿਪੋਰਟ ਜਦੀ ਆਊਗੀ ਉਹਦੇ ਮੁਤਾਬਕ ਫਿਰ ਕਾਰਵਾਈ ਕਰਾਂਗੇ, ਤੁਹਾਨੂੰ ਸ਼ਾਮਲ ਕਰਾਂਗੇ ਵਿੱਚ।
ਬਿਲਕੁਲ ਠੀਕ ਹੈ।
ਜਿੱਥੇ ਗ- ਇਹ ਇੱਕ ਸੌ ਸੱਠ ਬੋਰੀਆਂ ਦਾ ਮੈਟਰ ਇੱਕ ਸੌ ਸੱਠ ਦੇ ਵਿੱਚ ਹੈ, ਇੱਕ ਸੌ ਸੱਠ ਬੋਰੀਆਂ ਬੇਲਣੇ ਤੇ ਜਾਊਗੀਆਂ ਜਿੱਥੇ ਜਿੱਥੇ ਹੈਗੀਆਂ।
ਹਾਂਜੀ।
ਇਹ ਹਵਾ 'ਚ ਨਹੀਂ ਹੈਗਾ, ਇਹ ਕੋਈ ਸਾਲੀ ਕੀਮਤੀ ਚੀਜ਼ ਹੈ, ਹਵਾ 'ਚ ਥੋੜਾ ਵੀ ਹੁਣ ਕੋਈ ਆਵੇ ਬੇਲਣੇ ਲਾਉਣ ਨੂੰ ਦਿੰਨੇ ਆ।
ਨਹੀਂ ਨਹੀਂ, ਪੱਕਾ ਇੱਦਾਂ ਹੋਣੀ ਚਾਹੀਦੀ। ਬਿਲਕੁਲ ਠੀਕ ਹੈ।
ਔਰ ਇਹ ਕਹਿੰਦੇ ਆ ਵੀ ਜਿਹੜੇ ਮਰਜ਼ੀ ਬੇਲਣੇ ਤੇ ਚੱਲ ਜਾਓ, ਖੰਡ ਮੈਂ ਫੜਾ ਦਿੰਦਾ।
ਨਹੀਂ ਨਹੀਂ ਤਾਂ ਕਹਿੰਦੇ ਮੈਨੂੰ ਇਸ ਬਾਰੇ ਪਤਾ ਨਹੀਂਗਾ। ਮੈਂ ਕਿਹਾ ਜੇ ਨਹੀਂ ਪਤਾ ਤੁਹਾਨੂੰ ਤੇ ਜੇ ਕੋਈ ਇੱਥੇ ਕੋਈ ਗੱਲਬਾਤ ਹੋ ਜਾਵੇ ਫਿਰ ਕੌਣ ਜ਼ਿੰਮੇਵਾਰ ਹੈ ਤੁਹਾਡੇ ਘਰ?
ਇਹ 'ਚ ਕੁਝ ਵੀ ਰੱਖ ਜਾਓ, ਹਾਂ, ਜ਼ਿੰਮੇਵਾਰ।
ਕੁਛ ਵੀ ਰੱਖ ਲਓ।
ਆਈ ਆ ਇੰਨੀ ਉਤਰੀ ਆ ਤੁਹਾਡੀ ਦੁਕਾਨ 'ਚ, ਇਹ ਕੀ ਕੀ ਚੱਕਰ ਹੈ? ਸਾਰਾ ਸਿਸਟਮ ਦੱਸੋ ਜ਼ਰਾ।
ਸਰ ਜੀ, ਅਸੀਂ ਦੁਕਾਨ ਕਿਰਾਏ 'ਤੇ ਦਿੱਤੀ ਹੋ ਜੀ। ਇਮਰਾਨ ਦਾ ਆ, ਇਮਰਾਨ ਦਾ ਮੁੰਡਾ ਖੜ੍ਹਾ ਹੈ ਜੀ ਅਤੇ ਉਹਨੂੰ ਕਿਰਾਏ 'ਤੇ ਦਿੱਤੀ ਹੋਈ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹ ਨਹੀਂ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹ ਨਹੀਂ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ ਜਾਂ ਗਵੇਰਾ ਲਾਉਣ ਨੂੰ ਦਿੱਤੀ ਜਾਂ ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪੈ ਜਾਂਦੀ ਜਾਂ ਹੋਰ ਕੋਈ ਕਾਰ- ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇੱਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਕਿਹਦੀ ਖੰਡ ਹੈ ਇਹ? ਤੇਰਾ ਨਾਂ ਕੀ ਆ?
मेरा नाम सब आलम है जी।
ਸਵਾਲਮ, ਤੋਂ ਇਹ ਖੰਡ ਕਿਹਦੀ ਹੈ?
इमरान जी।
ਇਮਰਾਨ ਕੌਣ ਆ?
डैडी है जी।
ਫਿਰ ਤੁਹਾਡੀ ਆ ਖੰਡ, ਸਿੱਧਾ ਕਹੋ ਸਾਡੀ ਖੰਡ ਆ।
हाँ जी, हमारी।
ਕਿੱਥੇ ਰਹਿਣੇ ਵਾਲੇ ਤੁਸੀਂ?
यूपी के जी।
ਐਡਰੈਸ ਬੋਲ ਆਪਣਾ।
ਕਦੋਂ ਚੱਕ ਕੇ ਲੈ ਜਾਂਦੇ ਇੱਥੋਂ ਖੰਡ, ਕਦੋਂ ਚੁੱਕ ਕੇ ਖੜਦੇ
शाम जी।
ਇੱਥੋਂ ਫਿਰ ਖੰਡ ਕਿੱਦਾਂ ਹੌਲੀ ਹੌਲੀ ਲੈ ਕੇ ਜਾਂਦੇ ਆਪਣੇ ਬੇਲਣਿਆਂ ਨੂੰ?
हाँ जी, हौली हौली।
ਰਾਤ ਨੂੰ?
ਅੱਛਾ, ਤੇ ਕਿੰਨੀ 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 ਪਾਉਂਦੇ ਆ ਕ- ਕ- ਗੁੜ ਚ ਖੰਡ ਤੁਸੀਂ?
हाँ जी।
ਕਿੰਨੀ ਪਾਉਂਦੇ ਗੁੜ ਚ ਖੰਡ ਹਰ ਪੱਤ ਚ?
दस किलो जी, आठ नौ किलो, दस किलो।
ਦਸ ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ, ਦਸ ਕਿਲੋ ਤਾਂ ਤਿੰਨ ਸੌ ਵੀਹ ਬਹੁਤ, ਕਿਉਂਕਿ ਦਿਨੇ ਤਾਂ ਲੋਕਾਂ।
ਇਹ ਕਦੋਂ ਕਦੋਂ ਲੈ ਕੇ ਜਾਂਦੇ ਤੁਸੀਂ ਖੰਡ ਦੀ?
शाम को ले जाते।
ਸ਼ਾਮ ਕੋ। ਹਾਂਜੀ ਐਸਐਸ ਸਾਹਿਬ, ਅੱਜ ਤੁਸੀਂ ਇੱਥੇ ਆ ਰੇਡ ਮਾਰੀ ਆ, ਖੰਡ ਫੜੀ ਆ, ਕੀ ਸਿਸਟਮ?
ਮੈਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਿੰਨ ਸੌ ਵੀਹ ਬੋਰੀਆਂ ਦਾ ਟਰੱਕ ਇੱਕ ਭਰਿਆ, ਜਿਹੜੇ ਕਿ ਬੇਲਣਿਆਂ ਦੇ ਵਿੱਚ ਗੁੜ ਦੇ ਵਿੱਚ ਖੰਡ ਪੈਣੀ ਸੀ। ਉਹ ਇੱਥੇ ਢੱਡੇ ਫਤਿਹ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ ਵੀ ਇਹਦੇ ਘਰ ਉਤਰ ਰਹੀ ਆ। ਮੈਂ ਇੱਥੇ ਮੌਕੇ ਤੇ ਆਇਆ, ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਛ ਬੈਗ ਉਤਰੇ ਸੀ, ਕੁਛ ਹਾਲੇ ਉਤਾਰਨ ਵਾਲੇ ਸੀਗੇ। ਮੈਂ ਲਖਵੀਰ ਸਿੰਘ ਨੂੰ, ਜਿਹਨੇ ਦੁਕਾਨ ਕਿਰਾਏ ਤੇ ਦਿੱਤੀ ਆ, ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ, ਤੇ ਉਹਨਾਂ ਦੱਸਿਆ ਵੀ ਇੱਥੇ ਬੇਲਣੇ ਵਾਲਿਆਂ ਦੀ ਹੈਗੀ ਆ, ਉਹਨਾਂ ਨੇ ਮੇਰੇ ਤੋਂ ਕਿਰਾਏ ਤੇ ਇਹ ਦੁਕਾਨ ਲਈ ਆ, ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਕਿਹਦੀ ਆ।
ਕੰਧ ਗਿਰੀ,
ਪਰ ਇਮਰਾਨ ਦਾ ਪਤਾ ਲੱਗਾ, ਇਮਰਾਨ ਦਾ ਮੁੰਡਾ ਨਾਲ ਆ ਜਿਨ੍ਹਾਂ ਨੇ ਬੇਲਣਾ ਲਾਇਆ ਆ। ਇਹ ਬੇਲਣੇ ਦੀ ਜਗ੍ਹਾ ਵੀ ਸ਼ਾਇਦ ਲਖਵੀਰ ਸਿੰਘ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ। ਇਹਦੇ ਕੋਲੋਂ ਅਸੀਂ ਜਿਹੜੇ ਤਿੰਨ ਸੌ ਵੀਹ ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ, ਉਹ ਬਰਾਮਦ ਕੀਤੇ ਆ। ਡਾਕਟਰ ਸਾਹਿਬ ਆਏ ਹੈਗੇ, ਲਖਵੀਰ ਸਿੰਘ ਡੀ ਐਚ ਓ ਹੁਸ਼ਿਆਰਪੁਰ।
ਕੰਧ ਡਿੱਗੀ, ਕੰਧ।
ਤੇ ਇੱਕ ਕੰਧ ਡਿੱਗੀ ਸੀਗੀ, ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਵਾਲੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ। ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ ਉਹ ਕਰਨਗੇ।
ਅੱਜ ਇਨਪੁਟ ਮਿਲੀ ਸੀ ਇਨਫੋਰਮੇਸ਼ਨ, ਪੁਲਿਸ ਪਾਰਟੀ ਜਿਹੜੀ ਆ ਬੁੱਲੋਵਾਲ ਥਾਣੇ ਦੇ ਐਸਐਚਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਆ। ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ। ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ, ਉਹ ਕੰਧ 'ਚ ਵੱਜ ਗਈ, ਕੰਧ ਗਿਰ ਗਈ। ਉਹ ਕੰਧ ਗਿਰਨ ਕਰਕੇ ਪਿੰਡ 'ਚ ਪਿੰਡ ਦਾ ਮਸਲਾ ਸੀ, ਰੌਲਾ ਰੱਪਾ ਪੈ ਗਿਆ। ਜਦੋਂ ਚੈੱਕ ਕੀਤਾ ਤੇ ਉਹ ਸਾਰੀ ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ। ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਢੱਡੇ ਫਤਿਹ ਸਿੰਘ, ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗਡਾਊਨ ਬੇਲਣੇ ਵਾਲਿਆਂ ਨੂੰ। ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ, ਇਮਰਾਨ ਦਾ ਬੇਟਾ ਸਬੇ ਆਲਮ ਨਾਲ ਖੜਾ ਆ। ਬਾਟੂ ਇਹਨਾਂ ਦਾ ਪਿੰਡ ਆ, ਸ਼ਾਮਲੀ ਜ਼ਿਲ੍ਹਾ ਆ, ਉੱਤਰ ਪ੍ਰਦੇਸ਼। ਸੋ ਇਹ ਉੱਥੇ ਦੇ ਆ। ਬੇਸਿਕਲੀ ਇਹ ਚੀਨੀ ਜਿਹੜੀ ਆ ਤਿੰਨ ਸੌ ਵੀਹ ਦੇ ਤਿੰਨ ਸੌ ਵੀਹ ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ, ਬੇਲਣਾ ਲਾਇਆ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਤੇ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦੀ ਆ ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ ਆ ਦੇਖੋ ਦਸ ਵਜੇ ਆ, ਟਾਈਮ ਹੋ ਗਿਆ ਨੌ ਪੰਜ ਹੋ ਗਏ, ਨੌ ਪੰਜ ਨੌ ਵੱਜ ਕੇ ਪੰਜ ਮਿੰਟ। ਕੱਲ ਨੂੰ ਗਣਤੰਤਰ ਦਿਵਸ ਆ ਛੱਬੀ ਜਨਵਰੀ, ਰਾਤ ਦਾ ਟਾਈਮ ਆ। ਇਹ ਕੱਲ ਨੂੰ ਛੱਬੀ ਜਨਵਰੀ ਦੀਆਂ ਤਿਆਰੀਆਂ ਜਿੱਥੇ ਪੁਲਿਸ ਕਰ ਰਹੀ ਆ, ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਸ਼ੁੱਧ ਮਿਆਰੀ ਫੂਡ ਦਵਾਉਣ ਲਈ ਕਿੰਨੇ ਵਚਨਬੱਧ ਹੈ, ਉਹਦਾ ਵਚਨਬੱਧਤਾ ਦਾ ਸਬੂਤ ਇਹ ਵੱਡਾ ਆ। ਤੋਂ ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋਂ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ ਤਿੰਨ ਸੌ ਵੀਹ ਬੋਰੇ ਇਹਨਾਂ ਦੇ ਆ। ਦੱਸੋ ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ?
ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਹਾਂ ਆਪਣਾ ਉਹਦੇ ਤੇ? ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ, ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਇਹ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਵਾਂਗੇ ਤਾਂ ਸੌ ਪਰਸੈਂਟ ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ। Thank you, ਸ਼ੁਕਰੀਆ।